ਹਾਂਜੀ ਸਰਹਾਲ ਸਾਹਿਬ।
ਅੱਜ ਨਾਰੀ ਦੇ ਮੁਕਤੀਦਾਤਾ, ਸੰਵਿਧਾਨ ਦੇ ਰਚਨਹਾਰ, ਦੁਨੀਆ ਦੀ ਮਹਾਨ ਸ਼ਖਸੀਅਤ, ਵਿਸ਼ਵ ਰਤਨ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਦੇ ਉਨੱਤੀਵੇਂ ਉਣਹੱਤਰਵੇਂ ਪ੍ਰੀਨਿਰਵਾਣ ਦਿਵਸ ਮੌਕੇ ਬੰਗਾ ਹਲਕੇ ਵਿਖੇ ਆਪਣੇ ਸਮੂਹ ਸਾਥੀਆਂ ਸਮੇਤ ਆਮ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਆਦਮ ਕਦ ਉੱਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸੀ। ਸਭ ਤੋਂ ਪਹਿਲੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ, ਆਪਣੇ ਸਮੂਹ ਸਾਥੀਆਂ ਵੱਲੋਂ ਅੱਜ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਮੇਰਾ ਮੰਨਣਾ ਹੈ ਸਾਨੂੰ ਉਹਨਾਂ ਦੀ ਵਿਚਾਰਧਾਰਾ ਅਪਣਾ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਕਿ ਜਿਵੇਂ ਕਿ ਉਹਨਾਂ ਨੇ ਬਹੁਤ ਔਖੇ ਸਮਿਆਂ ਦੇ ਵਿੱਚ ਬਹੁਤ ਉੱਚ ਵਿੱਦਿਆ ਪ੍ਰਾਪਤ ਕਰਕੇ ਜਿੱਥੇ ਉਹਨਾਂ ਨੇ ਆਪਣਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਉੱਥੇ ਪੂਰੇ ਭਾਰਤ ਦਾ ਨਾਂ ਰੋਸ਼ਨ ਕੀਤਾ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹਨਾਂ ਤੋਂ ਸਿੱਖਿਆਵਾਂ ਲੈ ਕੇ ਚੰਗੀ ਐਜੂਕੇਸ਼ਨ ਪ੍ਰਾਪਤ ਕਰਕੇ ਆਪਣੇ ਦੇਸ਼ ਦੀ ਵਾਗਡੋਰ ਸੰਭਾਲਣੀ ਚਾਹੀਦੀ ਹੈ। ਆਉਣ ਵਾਲੇ ਸਮੇਂ 'ਚ ਮੈਂ ਇਹੀ ਸਾਰੇ ਹੀ ਆਪਣੇ ਨੌਜਵਾਨ ਬੱਚੇ ਬੱਚਿਆਂ ਨੂੰ ਅਪੀਲ ਕਰਾਂਗਾ। ਸੋ ਅੱਜ ਉਹਨਾਂ ਦੇ ਪ੍ਰੀਨਿਰਵਾਣ ਦਿਵਸ 'ਤੇ ਦੁਬਾਰਾ ਫਿਰ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਆਸ ਰੱਖਦਾ ਹਾਂ ਕਿ ਜਿਹੜਾ ਉਹਨਾਂ ਦਾ ਸੁਪਨਾ ਜਾਂ ਉਹਨਾਂ ਦੀ ਵਿਚਾਰਧਾਰਾ ਵਾਲਾ ਦੇਸ਼ ਮਾਨਯੋਗ ਸਾਡੇ ਨੈਸ਼ਨਲ ਕਨਵੀਨਰ ਅਰਵਿੰਦਰ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਪਾਂ ਆਉਣ ਵਾਲੇ ਸਮੇਂ ਵਿੱਚ ਬਣਾਵਾਂਗੇ।
ਸਰਹਾਲ ਸਾਹਿਬ, ਜਿਹੜਾ ਬਾਦਲ ਤੇ ਅਟੈਕ ਹੋਇਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਇੱਕ ਨਿੰਦਨਯੋਗ ਘਟਨਾ ਹੈ ਜਿਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਘਟਨਾ ਔਰ ਅਕਾਲ ਤਖਤ ਸਾਹਿਬ ਵਿਖੇ ਜਾਂ ਗੁਰੂ ਘਰਾਂ ਵਿਖੇ ਹੋਣੀ ਜਾਂ ਵੈਸੇ ਵੀ ਇਸ ਤਰ੍ਹਾਂ ਦਾ ਕਦਮ ਚੱਕਣਾ ਬਹੁਤ ਗਲਤ ਹੈ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਕਿ ਜੋ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾਈ ਗਈ ਔਰ ਉਹ ਉਹ ਸਜ਼ਾ ਪੂਰੀ ਉੱਥੇ ਕਰ ਰਹੇ ਸਨ ਜਾਂ ਸੇਵਾ ਕਰ ਰਹੇ ਸਨ, ਕਿ ਉਹਦੇ ਵਿੱਚ ਇਸ ਤਰ੍ਹਾਂ ਦੀ ਇਹ ਬਹੁਤ ਨਿੰਦਣਯੋਗ ਹੈ ਜਿਸ ਦੀ ਮੈਂ ਨਿੰਦਾ ਕਰਦਾ ਹਾਂ।
ਠੀਕ ਹੈ ਜੀ।
ਸਰਹਾਲ ਸਾਹਿਬ, ਬਾਬਾ ਸਾਹਿਬ ਨੇ ਫੰਡਾਮੈਂਟਲ ਰਾਈਟ ਦੀ ਗੱਲ ਕੀਤੀ ਔਰ ਜਿਸ ਤਰ੍ਹਾਂ ਕਿ ਅੱਜ ਇੱਥੇ ਸ਼ਰਧਾ ਦੇ ਵਿੱਚ ਫੁੱਲ ਭੇਟ ਕਰਨ ਲਈ ਪਹੁੰਚੇ ਹੋ, ਇਹ ਕਿਸਾਨ ਫੇਰ ਸੜਕਾਂ ਤੇ ਨੇ, ਕੀ ਕਹੋਗੇ ਜੀ?
ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਜੋ ਪੰਜਾਬ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੇ ਅੱਜ ਤੱਕ ਸਭ ਤੋਂ ਵੱਧ ਕਿਸਾਨਾਂ ਦੇ ਹਿੱਤ ਵਿੱਚ ਖੜੀ ਹੋਈ ਤਾਂ ਇੱਕ ਤੁਹਾਡੀ ਆਪਣੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਅਗਵਾਈ ਵਿੱਚ ਖੜੀ ਹੋਈ ਹੈ। ਤੁਸੀਂ ਹਰ ਵਕਤ ਦੇਖ ਲਓ ਕਿ ਜਦੋਂ ਵੀ ਕੋਈ ਕਿਸਾਨਾਂ ਦੀ ਗੱਲ ਹੁੰਦੀ ਹੈ ਤਾਂ ਸੀ ਐਮ ਸਾਹਿਬ ਅੱਗੇ ਆ ਕੇ ਆਪਣੀ ਆਪਣੀ ਸਟੇਟਮੈਂਟ ਵੀ ਦਿੰਦੇ ਆ ਔਰ ਸੈਂਟਰ ਦੇ ਨਾਲ ਵੀ ਉਹ ਰਾਬਤਾ ਕਾਇਮ ਕਰਦੇ ਆ। ਔਰ ਪਿਛਲੇ ਦਿਨੀ ਉਹਨਾਂ ਨੇ ਕਿਹਾ ਸੀ ਕਿ ਜੇਕਰ ਕਿਸਾਨਾਂ ਦੇ ਨੇ ਦਿੱਲੀ ਜਾ ਕੇ ਨਹੀਂ ਆਪਣੀਆਂ ਮੰਗਾਂ ਮੰਗਣੀਆਂ ਮਨਾਉਣੀਆਂ ਤਾਂ ਉਹਨਾਂ ਨੂੰ ਬਾਰਡਰਾਂ ਤੇ ਰੋਕਿਆ ਜਾਣਾ ਉਹ ਗਲਤ ਹੈ, ਕਿ ਅਸੀਂ ਕਿਸਾਨਾਂ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹਾਂ। ਕਿ ਕਿਸਾਨਾਂ ਦੇ ਨਾਲ ਇਸ ਵਾਰ ਵੀ ਤੁਸੀਂ ਦੇਖੋ ਕਿ ਗੰਨੇ ਦੇ ਸੀਜ਼ਨ ਤੋਂ ਪਹਿਲਾਂ ਹੀ ਜੋ ਸੀ ਤਾਂ ਕਿਸਾਨ ਭਾਈਚਾਰੇ ਦੀਆਂ ਮੰਗਾਂ ਨੂੰ ਦੇਖਦੇ ਹੋਏ ਦਸ ਰੁਪਏ ਪ੍ਰਤੀ ਕੁਇੰਟਲ ਇਸ ਵਾਰ ਵਧਾਇਆ ਗਿਆ ਔਰ ਕਿਸੇ ਵੀ ਤਰੀਕੇ ਦੀ ਅਦਾਇਗੀ ਪੰਜਾਬ ਸਰਕਾਰ ਵੱਲੋਂ ਬਕਾਇਆ ਨਹੀਂ ਰਹੀ। ਔਰ ਜੋ ਮੰਡੀਆਂ ਦੇ ਵਿੱਚ ਵੀ ਇਸ ਵਾਰੀ ਦੇਰੀ ਹੋਈ, ਉਹ ਵੀ ਲਿਫਟਿੰਗ ਨਾ ਹੋਣ ਕਾਰਨ ਜੋ ਸੈਂਟਰ ਸਰਕਾਰ ਦੀ ਬਣਦੀ ਸੀ ਉਹ ਉਹਨਾਂ ਨੇ ਨਹੀਂ ਕੀਤੀ ਸੀ, ਇਸ ਕਾਰਨ ਹੋਈ। ਔਰ ਪਰ ਪਰਚੇਜ ਵਿੱਚ ਤੇ ਕਿਸਾਨਾਂ ਦੇ ਖਾਤਿਆਂ ਵਿੱਚ ਜੋ ਉਹਨਾਂ ਦੀ ਬਣਦੀ, ਜੋ ਉਹਨਾਂ ਦੀ ਮਿਹਨਤ ਹੈ, ਉਸ ਦਾ ਉਹ ਉਹ ਜਲਦ ਸਮੇਂ ਸਿਰ ਪੈਂਦਾ ਰਿਹਾ ਪੈਸੇ ਜਿੰਨੇ ਵੀ ਉਹਨਾਂ ਦੀ ਫਸਲ ਦੇ ਹੁੰਦੇ ਸਨ।
ਠੀਕ ਹੈ ਜੀ, ਠੀਕ।
ਧੰਨਵਾਦ। ਕੋਈ ਨਹੀਂ, ਇੱਦਾਂ ਕੋਈ ਨਹੀਂ, ਆ ਜਾਣਾ।
ਕਰ ਕਰ।
ਹਾਂਜੀ।
ਹਾਂਜੀ ਚੇਅਰਮੈਨ ਸਾਹਿਬ, ਕੀ ਕਹੋਗੇ ਜੀ, ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ?
ਮੰਗਾ ਜੀ। ਕੋਈ ਨਹੀਂ, ਇੱਦਾਂ ਇੱਦਾਂ ਫੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਸ਼ਵ ਰਤਨ, ਸਿੰਬਲ ਆਫ the knowledge, ਨਾਰੀ ਦੇ ਮੁਕਤੀਦਾਤਾ, ਹਰ ਦੱਬੇ ਕੁਚਲੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਭਾਰਤ ਦੇ ਮਹਾਨ ਫਿਲਾਸਫਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉਣਹੱਤਰਵੇਂ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਔਰ ਇਸ ਮੌਕੇ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ, ਜੋ ਬਾਬਾ ਸਾਹਿਬ ਜੀ ਦਾ ਸੁਪਨਾ ਸੀ, ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਜੇਕਰ ਸਾਡੇ ਬੱਚੇ ਵਧੀਆ ਐਜੂਕੇਸ਼ਨ ਲੈ ਗਏ ਔਰ ਚੰਗੀਆਂ ਪੋਸਟਾਂ ਤੇ ਸਿਲੈਕਟ ਹੋ ਗਏ, ਇਹ ਸਾਡੇ ਘਰਾਂ ਦੀ ਗਰੀਬੀ ਨੂੰ ਦੂਰ ਕਰਨਗੇ। ਇਸੇ ਕਰਕੇ ਆਪਾਂ ਨੂੰ ਇਸ ਤੇ ਪਹਿਰਾ ਦਿੰਦੇ ਹੋਏ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਈ ਦੇਣੀ ਚਾਹੀਦੀ ਹੈ ਔਰ ਉਹਨਾਂ ਨੂੰ ਆਪਣੇ ਹੱਕਾਂ ਦੇ ਲਈ ਜਾਗਰੂਕ ਕਰਨਾ ਚਾਹੀਦਾ। ਔਰ ਇੰਨਾ ਕਹਿੰਦਾ ਹੋਇਆ ਇੱਕ ਵਾਰ ਫਿਰ ਮੈਂ ਸਮੂਹ ਆਮ ਆਦਮੀ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬੰਗਾ ਜੀ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਉਹਨਾਂ ਦੇ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਸਾਰੇ ਜਣੇ ਨਤਮਸਤਕ ਹੋਣ ਆਏ ਆ ਔਰ ਇਹ ਬੱਚਿਆਂ ਨੂੰ ਵੀ ਇੱਕ ਮੈਸੇਜ ਹੁੰਦਾ ਆ ਕਿ ਜਿਹੜੀਆਂ ਕੌਮਾਂ ਆਪਣੇ ਬਜ਼ੁਰਗਾਂ ਨੂੰ, ਆਪਣੇ ਸ਼ਹੀਦਾਂ ਨੂੰ, ਆਪਣੇ ਲੈਜੈਂਡ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਸੋ ਇਸ ਕਰਕੇ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਇਕੱਲਾ ਜਿੱਦਾਂ ਕਹਿੰਦੇ ਆ ਮੱਥਾ ਟੇਕਣ ਦੇ ਨਾਲ ਨਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਹੋਣੇ, ਕਿ ਜਿਹੜੇ ਉਹਨਾਂ ਦੇ ਏਜੰਡੇ ਸੀਗੇ ਜਾਂ ਜਿਹੜੀ ਉਹਨਾਂ ਦੀ ਸੋਚ ਸੀਗੀ, ਉਸ ਸੋਚ ਦੇ ਮੱਦੇਨਜ਼ਰ ਉਹਨਾਂ ਦੇ ਰਸਤਿਆਂ ਦੇ ਉੱਤੇ ਚੱਲਦੇ ਹੋਏ ਜੇ ਆਪਾਂ ਵਾਕਿਆ ਹੀ, ਜਿੱਦਾਂ ਹੁਣ ਬੱਚੇ ਆ, ਬੱਚਿਆਂ ਦੀ ਗੱਲ ਕਰਨਾਣਾ ਸਾਹਿਬ ਨੇ ਕੀਤੀ ਹੈ, ਸਭ ਤੋਂ ਵੱਡੀ ਚੀਜ਼ ਹੈ ਪੜ੍ਹਾਈ ਲਿਖਾਈ। ਜਿਹੜਾ ਬੱਚਾ ਪੜ੍ਹ ਗਿਆ ਉਹ ਕਦੇ ਵੀ ਕਿਸੇ ਦਾ ਮੁਹਤਾਜ ਨਹੀਂ ਹੋ ਸਕਦਾ। ਇਸ ਕਰਕੇ ਸਭ ਤੋਂ ਵੱਡੀ ਚੀਜ਼ ਹੈਗੀ ਵਿੱਦਿਆ। ਕਹਿੰਦੇ ਆ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਤੇ ਉਹ ਪਰਉਪਕਾਰੀ ਹੁੰਦੀ ਹੈ ਜੀ ਉਹਨੂੰ ਵਿਚਾਰ ਲਿਆ ਜਾਵੇ। ਇਸ ਕਰਕੇ ਜਿਹੜਾ ਜਿਹੜਾ ਇਸ ਵੇਲੇ ਬਾਬਾ ਸਾਹਿਬ ਦਾ ਸੁਪਨਾ ਆ ਕਿ ਹਰ ਬੱਚਾ ਪੜ੍ਹੇ, ਉਹਨਾਂ ਨੇ ਜਾਤ ਪਾਤ ਨੂੰ ਦੂਰ ਕੀਤਾ, ਜਾਤ ਪਾਤ ਤੋਂ ਉੱਪਰ ਉੱਠ ਕੇ ਸੰਵਿਧਾਨ ਸਾਰਿਆਂ ਵਾਸਤੇ ਲਿਖਿਆ। ਇਸ ਕਰਕੇ ਇਸ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਜਿਹੜੇ ਲੈਜੈਂਡ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਹਰ ਦਫ਼ਤਰ ਦੇ ਵਿੱਚ ਉਹਨਾਂ ਦੀ ਫੋਟੋ ਲਗਾਉਣ ਦਾ ਮਤਲਬ ਇਹੀ ਹੈ ਕਿ ਜਦੋਂ ਵੀ ਕੋਈ ਬੰਦਾ ਜਾਵੇ ਤਾਂ ਹਰ ਵਕਤ ਉਹਨਾਂ ਦੀ ਜਿਹੜੀ ਸੋਚ ਹੈ ਆਪਣੇ ਦਿਮਾਗ ਦੇ ਵਿੱਚ ਰੱਖੇ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ, ਉਹਨਾਂ ਦਾ ਜਿਹੜਾ ਸੁਨੇਹਾ ਆ ਉਹ ਘਰ ਘਰ ਤੱਕ ਪਹੁੰਚਾਈਏ। ਖਾਸ ਤੌਰ ਤੇ ਸਾਡਾ ਪੰਜਾਬ ਅਠੱਤਰ ਮਨਜਿੰਦਰ ਭਾਜੀ ਔਰ A T C News ਮਾਹੀ ਭਾਜੀ, ਇਹਨਾਂ ਦੇ ਜ਼ਰੀਏ ਇਹ ਸਭ ਤੋਂ ਵਧੀ ਵਧੀਆ ਜਰੀਆ ਆ ਉਹਨਾਂ ਦਾ ਸੁਨੇਹਾ ਪਹੁੰਚਾਉਣ ਵਾਸਤੇ ਕਿ ਬੱਚਿਆਂ ਨੂੰ ਜਿਹੜਾ ਐਜੂਕੇਟ ਕਰੋ ਕਿਸੇ ਵੀ ਤਰ੍ਹਾਂ। ਜੇ ਕੋਈ ਬੱਚਾ ਕਿਸੇ ਗਰੀਬੀ ਵਾਰਸ਼ ਰਹਿੰਦਾ ਆ, ਨਹੀਂ ਪੜ੍ਹਾਈ ਕਰ ਸਕਦਾ, ਤਾਂ ਆਪਣਾ ਸਭ ਦਾ ਫਰਜ਼ ਬਣਦਾ ਜੇ ਸਾਨੂੰ ਤਿਲ ਫੁੱਲ ਰੱਬ ਨੇ ਦਿੱਤਾ ਹੋਇਆ ਤਾਂ ਉਹਦੀ ਮਦਦ ਕਰੀਏ, ਉਹਨੂੰ ਪੜ੍ਹਾਈ ਦੇ ਵਿੱਚ ਉਹਦੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ।
ਅਮਰਜੀਤ ਜੀ, ਤੁਸੀਂ ਹਰ ਗੱਲ ਨੂੰ ਬੜਾ ਗੰਭੀਰਤਾ 'ਚ ਲੈਂਦੇ ਹੋ ਔਰ ਬੜੀ ਡੂੰਘਾਈ ਦੇ ਵਿੱਚ ਗੱਲ ਕਰਦੇ ਹੋ। ਇਹ ਜਾਣਕਾਰੀ ਦਿਓ ਵੀ ਜੇ ਆਪਾਂ ਗੱਲ ਕਰਦੇ ਪਏ ਅੱਜ ਸੰਵਿਧਾਨ ਦੀ, ਅੱਜ ਬਾਬਾ ਸਾਹਿਬ ਨੂੰ ਅਸੀਂ ਨਤਮਸਤਕ ਹੋ ਰਹੇ ਹਾਂ, ਤੇ ਸੰਵਿਧਾਨ ਇੱਕ ਕਿਤਾਬ ਨਹੀਂ ਹੈ, ਇੱਕ ਦੇਸ਼ ਨੂੰ ਚਲਾਉਣ ਦਾ ਧਰਮ, ਜੇ ਮੈਂ ਕਹਿ ਦਵਾਂ ਧਰਮ ਹੈ, ਤੇ ਉਹਦੇ ਵਿੱਚ ਸੱਚ ਦੀ ਗੱਲ ਕੀਤੀ ਜਾਂਦੀ ਹੈ। ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਸਰਕਾਰ, ਪੋਲੀਟੀਕਲ ਪਾਰਟੀਆਂ ਵਾਅਦੇ ਕਰਦੀਆਂ ਨੇ ਔਰ ਰਾਜ ਸੱਤਾ ਜਾਣ ਤੋਂ ਬਾਅਦ ਵਾਅਦੇ ਨਹੀਂ ਪੂਰੇ ਕਰਦੀਆਂ, ਕੀ ਕਹੋਗੇ ਇਹਦੇ ਬਾਰੇ?
ਉਹਦਾ ਹਾਲ ਤੁਸੀਂ ਦੇਖ ਚੁੱਕੇ ਹੋ ਪਿਛਲੀ, ਮੈਂ ਨਾਮ ਕਿਸੇ ਦਾ ਨਹੀਂ ਲੈਣਾ ਚਾਹੁੰਦਾ। ਜਿਹੜੀ ਵੀ ਪਾਰਟੀ ਹੈ, ਚਾਹੇ ਕੋਈ ਵੀ ਹੋਵੇ, ਅਸੀਂ ਅੱਗੇ ਵੀ ਸਟੇਜਾਂ ਤੇ ਕਹਿ ਚੁੱਕੇ, ਚਾਹੇ ਆਮ ਆਦਮੀ ਪਾਰਟੀ ਵੀ ਹੋਵੇ, ਜੇ ਜਿਹੜੇ ਲੋਕ ਨੇ, ਲੋਕ ਇੱਕ ਅਗਰ ਫਰਸ਼ ਤੋਂ ਅਰਸ਼ ਤੇ ਪਹੁੰਚਾ ਸਕਦੇ ਹੈ, ਤੇ ਅਰਸ਼ ਤੋਂ ਫਰਸ਼ ਤੇ ਪਹੁੰਚਾਉਣ ਵਾਸਤੇ ਇੱਕ ਪਰਮਾਤਮਾ ਔਰ ਇੱਕ ਜਿਹੜੀ ਜਨਤਾ ਆ ਉਹ ਇੱਕ ਮਿੰਟ ਨਹੀਂ ਲਾਉਂਦੀ। ਜਿਹੜਾ ਸੰਵਿਧਾਨ ਤੋਂ ਉਲਟ ਜਾਏਗਾ ਉਹ ਹਮੇਸ਼ਾ ਹੀ ਖਤਮ ਹੋਊਗਾ, ਕੋਈ ਜਿਹੜਾ ਮਰਜ਼ੀ ਹੋਵੇ। ਇਸ ਕਰਕੇ ਤੁਸੀਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਨਿਊਜ਼ ਦੇ ਵਿੱਚ ਕੀ ਕੁਛ ਹੋ ਰਿਹਾ, ਉਹਦਾ ਕਾਰਨ ਇਹੀ ਬਣਿਆ ਕਿ ਉਹਨਾਂ ਨੇ ਜੋ ਕਿਹਾ ਉਹ ਕੀਤਾ ਨਹੀਂ ਹੈ। ਇਸੇ ਕਰਕੇ ਜਿਹੜਾ ਮੈਨੀਫੈਸਟੋ ਕਹਿੰਦੇ ਆ ਕਿ ਮੈਨੀਫੈਸਟੋ ਕਾਨੂੰਨੀ ਹੋਣਾ ਚਾਹੀਦਾ, ਇਹਦਾ ਕਾਨੂੰਨੀ ਰੂਪ ਹੋਣਾ ਚਾਹੀਦਾ, ਤਾਂ ਕਿ ਜਿਹੜੀਆਂ ਚੀਜ਼ਾਂ ਲਿਖੀਆਂ ਆ ਉਹ ਪੂਰੀਆਂ ਕਰਨ, ਕੋਈ ਵੀ ਕੋਈ ਵੀ ਪਾਰਟੀ ਹੋਵੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਠੀਕ ਹੈ।
ਬਹੁਤ।